ਸੋਰਠ ਮਹੱਲਾ ਪੰਜਵਾਂ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਕਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ। ਏ ਮਨ ਤੇਰਾ ਭਾਈ। ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬਿਵਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋ ਕਉ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੈ ਗੋ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਇਹ ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 614 ਅੰਗ ਤੇ ਸੁਭਾਇਮਾਨ ਹੈ। ਸੋਰਠ ਰਾਗ ਵਿੱਚ ਇਹ ਸ਼ਬਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਿਆ ਗਿਆ। ਕੀ ਸਮਝਾਉਣਾ ਚਾਹੁੰਦੇ ਨੇ, ਆਓ ਸੰਖੇਪ ਵਿੱਚ ਹੀ ਸਮਝਣ ਦਾ ਯਤਨ ਕਰਦੇ ਹਾਂ। ਰਹਾਉ ਵਾਲਾ ਬੰਦ ਹੈ, ਹਮ ਸੰਤਨ ਸਿਉ ਬਣ ਆਈ। ਆਪਣਾ ਨਾ ਇੱਕ ਮਾਈਂਡ ਸੈੱਟ ਹੈ, ਭਾਵ ਮਨ ਦੇ ਵਿੱਚ ਆਪਾਂ ਨੇ ਵਸਾਇਆ ਹੁੰਦਾ ਹੈ ਵੀ ਇਹ ਚੀਜ਼ ਇਸ ਤਰ੍ਹਾਂ ਦੀ ਹੁੰਦੀ ਹੈ, ਆਹ ਚੀਜ਼ ਇਸ ਤਰ੍ਹਾਂ ਦੀ ਹੁੰਦੀ ਹੈ। ਜਿਸ ਤਰ੍ਹਾਂ ਆਪਾਂ ਕੋਈ ਮਨ ਵਿੱਚ ਹੈ ਵੀ ਜਿਹੜਾ ਕਾਲਾ ਕੋਟ ਵਾਲਾ ਹੁੰਦਾ ਹੈ ਉਹ ਵਕੀਲ ਹੁੰਦਾ ਹੈ। ਜਿਹੜੇ ਕਾਲੇ ਕੋਟ ਪਾਉਂਦੇ ਨੇ ਅਦਾਲਤ ਵਿੱਚ ਉਹ ਵਕੀਲ ਹੁੰਦੇ ਨੇ। ਜਿਹੜੇ ਹੌਸਪੀਟਲ ਚਿੱਟਾ ਕੋਟ ਪਾਉਂਦੇ ਨੇ ਉਹ ਡਾਕਟਰ ਹੁੰਦੇ ਨੇ। ਇਹ ਆਪਣੇ ਮਨ ਦੇ ਵਿੱਚ ਆਪਣਾ ਮਾਈਂਡ ਸੈੱਟ ਕੀਤਾ ਹੋਇਆ ਹੈ। ਜਿਸ ਤਰ੍ਹਾਂ ਆਪਾਂ ਬੱਚਿਆਂ ਨੂੰ ਦੇਖਦੇ ਹਾਂ, ਉਹਨਾਂ ਦੀ ਡਰੈਸ ਦੇਖ ਕੇ ਆਪਣਾ ਪਤਾ ਲੱਗ ਜਾਂਦਾ ਵੀ ਇਹ ਸਰਕਾਰੀ ਸਕੂਲ ਦੇ ਬੱਚੇ ਨੇ ਜਾਂ ਕਿਸੇ ਕਨਵੈਂਟ ਸਕੂਲ ਵਿੱਚ ਇਹ ਪੜ੍ਹਦੇ ਨੇ।
ਹਰ ਇੱਕ ਚੀਜ਼ ਨੂੰ ਜਿਹੜਾ ਆਪਣਾ ਮਨ ਹੈ ਨਾ, ਇਹਨੇ ਇੱਕ ਸੈਟਿੰਗ ਕੀਤੀ ਹੈ ਵੀ ਇਹ ਚੀਜ਼ ਇਹੋ ਜਿਹੀ ਹੁੰਦੀ ਹੈ। ਇਸੇ ਤਰ੍ਹਾਂ ਹੀ ਆਪਣੇ ਮਨ ਵਿੱਚ ਆਪਾਂ ਨੇ ਇੱਕ ਹੋਰ ਚੀਜ਼ ਵਸਾਈ ਹੈ। ਜਦੋਂ ਕਦੇ ਵੀ ਆਪਾਂ ਗੁਰਬਾਣੀ ਵਿੱਚ ਜਾਂ ਕਿਤੇ ਵੈਸੇ ਗੱਲ ਕਰਦੇ ਹਾਂ ਕਿਸੇ ਸੰਤ ਦੀ, ਵੀ ਸੰਤ ਹੁੰਦਾ ਕੌਣ ਹੈ, ਤਾਂ ਆਪਣੇ ਮਨ ਵਿੱਚ ਆਪਣਾ ਜਿਹੜਾ ਮਾਈਂਡ ਸੈੱਟ ਹੈ ਨਾ, ਉਹ ਜਦੇ ਇਹ ਸੋਚਦਾ ਵੀ ਕੋਈ ਸੰਤ ਨੇ ਜਿਹੜੇ ਉਹ ਕੋਈ ਚੋਲੇ ਵਾਲੇ ਹੁੰਦੇ ਨੇ, ਕੋਈ ਡੇਰਿਆਂ ਵਾਲੇ ਹੁੰਦੇ ਨੇ। ਪਰ ਅਸਲ ਮੇ ਜਿਹੜੀ ਗੁਰਬਾਣੀ ਹੈ ਉਹ ਸੰਤ ਕਹਿੰਦੀ ਕਿਹਨੂੰ ਹੈ ਤੇ ਸਮਝਦੀ ਕਿਹਨੂੰ ਹੈ ਵੀ ਅਸਲ ਮੇ ਜਿਹੜਾ ਸੰਤ ਹੈ ਉਹ ਹੁੰਦਾ ਕੌਣ ਹੈ। ਕਿਉਂਕਿ ਜੇ ਆਪਾਂ ਬਾਹਰ ਸੰਤਾਂ ਨੂੰ ਲੱਭਦੇ ਫਿਰਾਂਗੇ ਵੀ ਆਹ ਬੰਦਾ ਸੰਤ ਹੈ, ਆਹ ਸੰਤ ਹੈ, ਤਾਂ ਆਪਾਂ ਬਹੁਤ ਹੀ ਭਟਕਣਾ ਵਿੱਚ ਰਹਿੰਦੇ ਹਾਂ ਤੇ ਆਪਾਂ ਨੂੰ ਕੋਈ ਵੀ ਆਪਣੇ ਮਗਰ ਲਾ ਲੈਂਦਾ ਵੀ ਆਓ ਤੁਹਾਨੂੰ ਮੈਂ ਆਹ ਚੀਜ਼ ਦੱਸਦਾ ਹਾਂ। ਪਰ ਜੇ ਆਪਾਂ ਗੁਰਬਾਣੀ ਮੁਤਾਬਕ ਸੋਚੀਏ ਵੀ ਸੰਤ ਹੈ ਕੌਣ, ਨਿੰਦਾ ਆਪਾਂ ਕਿਸੇ ਦੀ ਨਹੀਂ ਕਰਨੀ, ਕਿਉਂਕਿ ਨਿੰਦਾ ਭਲੀ ਕਿਸੇ ਕੀ ਨਾਹੀ, ਮੂਰਖ ਮੁਗਧ ਕਰਨ। ਨਿੰਦਾ ਆਪਾਂ ਕਿਸੇ ਦੀ ਨਹੀਂ ਕਰਨੀ, ਬਸ ਆਪਾਂ ਸਮਝ ਲੈਣੀ ਹੈ ਵੀ ਅਸਲ ਮੇ ਸੰਤ ਕਹਿੰਦੇ ਕਿਹਨੂੰ ਨੇ ਤੇ ਹੁੰਦਾ ਕੌਣ ਹੈ। ਗੁਰੂ ਗ੍ਰੰਥ ਸਾਹਿਬ ਵਿੱਚ 35 ਮਹਾਂਪੁਰਸ਼ਾਂ ਦੀ ਬਾਣੀ ਹੈ। ਹੁਣ ਗੁਰੂ ਨਾਨਕ ਵਰਗਾ ਜਾਂ ਭਗਤ ਕਬੀਰ, ਭਗਤ ਰਵਿਦਾਸ ਜੀ ਜਾਂ 35 ਮਹਾਂਪੁਰਸ਼ਾਂ ਵਰਗਾ ਸੰਤ ਆਪਾਂ ਨੂੰ ਕਿਤੇ ਵੀ ਨਹੀਂ ਲੱਭਣਾ, ਚਾਹੇ ਆਪਾਂ ਸੰਸਾਰ ਤੇ ਕਿਤੇ ਵੀ ਲੱਭਦੇ ਫਿਰੀ ਜਾਈਏ ਵੀ ਸੰਤ ਮੈਨੂੰ ਕਿਤੋਂ ਕੋਈ ਮਿਲ ਜਾਵੇ, ਕਿਉਂਕਿ ਇਹ 35 ਮਹਾਂਪੁਰਸ਼ ਹੀ ਅਸਲ ਮੇ ਸੰਤ ਹਨ ਜਿਨ੍ਹਾਂ ਦੀ ਗੁਰਬਾਣੀ ਆਪਾਂ ਰੋਜ਼ ਪੜ੍ਹਦੇ ਹਾਂ, ਸੁਣਦੇ ਹਾਂ। ਫਿਰ ਹੋਇਆ ਇਹ ਵੀ ਆਪਣੇ ਲਈ ਸਭ ਤੋਂ ਵੱਡਾ ਸੰਤ ਅਸਲ ਮੇ ਗੁਰੂ ਗ੍ਰੰਥ ਸਾਹਿਬ ਹੀ ਹੈ, ਜਿਨ੍ਹਾਂ ਵਿੱਚ ਇਹ ਭਗਤਾਂ ਦੀ, ਗੁਰੂਆਂ ਦੀ, ਭੱਟਾਂ ਦੀ, ਗੁਰਸਿੱਖਾਂ ਦੀ ਬਾਣੀ ਦਰਜ ਹੈ। ਤੇ ਬਾਣੀ ਤੋਂ ਆਪਾਂ ਨੂੰ ਪ੍ਰਾਪਤ ਹੁੰਦੇ ਨੇ ਗੁਣ।
ਉਹ ਗੁਣਾਂ ਨੂੰ ਵੀ ਸੰਤ ਆਪਾਂ ਕਹਿੰਦੇ ਹਾਂ। ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਸੰਤ, ਸਾਧ, ਬ੍ਰਹਮ ਗਿਆਨੀ, ਕਿਉਂਕਿ ਜਦੋਂ ਵੀ ਆਪਾਂ ਨਾ ਕੋਈ ਪਾਠ ਕਰਦੇ ਹਾਂ, ਸੁਖਮਨੀ ਸਾਹਿਬ ਪੜ੍ਹਦੇ ਹਾਂ, ਉਹਦੇ ਵਿੱਚ ਵੀ ਇੱਕ ਸੰਤ ਦੀ ਅਸ਼ਟਪਦੀ ਹੈ, ਇੱਕ ਸਾਧ ਦੀ ਹੈ, ਇੱਕ ਬ੍ਰਹਮ ਗਿਆਨੀ ਦੀ ਹੈ। ਇਸੇ ਲਈ ਬਹੁਤ ਲੋਕਾਂ ਨੇ ਇਹ ਤੁਕਾਂ ਪੜ੍ਹ ਪੜ੍ਹ ਆਪਾਂ ਨੂੰ ਭੁਲੇਖੇ ਵਿੱਚ ਪਾਇਆ ਹੋਇਆ ਹੈ ਤੇ ਡਰਾਇਆ ਹੋਇਆ ਹੈ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰ, ਜਾਂ ਸੰਤ ਕਾ ਨਿੰਦਕ ਅਧ ਬੀਚ ਤੇ ਟੂਟੈ। ਜਦੋਂ ਇਹੋ ਜਿਹੀਆਂ ਤੁਕਾਂ ਪੜ੍ਹਦੇ ਹਾਂ, ਕੋਈ ਆਪਾਂ ਨੂੰ ਪੜ੍ਹ ਕੇ ਸੁਣਾਉਂਦਾ ਤਾਂ ਆਪਣੇ ਮਨ ਵਿੱਚ ਇੱਕ ਡਰ ਪੈਦਾ ਹੋ ਜਾਂਦਾ ਹੈ। ਸੰਤ ਕਾ ਨਿੰਦਕ ਇਉਂ ਬਿਲਲਾਏ, ਜਿਉ ਜਲ ਬਿਹੂਨ ਮਛਲੀ ਤੜਫੜਾਏ। ਇਹੋ ਜਿਹੀਆਂ ਤੁਕਾਂ ਪੜ੍ਹ ਕੇ ਆਪਣਾ ਮਨ ਵਿੱਚ ਆਪਾਂ ਕਿਸੇ ਨੂੰ ਕੋਈ ਸਹੀ ਗੱਲ ਕਹਿ ਨਹੀਂ ਸਕਦੇ, ਸਮਝ ਨਹੀਂ ਸਕਦੇ ਤੇ ਮਨ ਵਿੱਚ ਇੱਕ ਡਰ ਪੈਦਾ ਕੀਤਾ ਜਾਂਦਾ ਹੈ। ਜਦੋਂ ਆਪਾਂ ਗੁਰੂ ਨੂੰ ਸੰਤ ਸਮਝਦੇ ਹਾਂ, ਗੁਰੂ ਦੇ ਗੁਣਾਂ ਨੂੰ ਸੰਤ ਸਮਝਾਂਗੇ, ਗੁਰੂ ਨੂੰ ਸਾਧ ਸਮਝਾਂਗੇ, ਗੁਰੂ ਨੂੰ ਬ੍ਰਹਮ ਗਿਆਨੀ ਸਮਝਾਂਗੇ, ਤਾਂ ਆਪਣੇ ਮਨ ਵਿੱਚ ਕਿਸੇ ਪ੍ਰਤੀ ਡਰ ਨਹੀਂ ਹੋਵੇਗਾ, ਪਿਆਰ ਹੋਵੇਗਾ ਤੇ ਕੁਝ ਸਿੱਖਣ ਦੀ, ਆਪਣੇ ਜੀਵਨ ਵਿੱਚ ਲਾਗੂ ਕਰਨ ਦਾ ਕੁਛ ਆਪਾਂ ਨੂੰ ਗਿਆਨ ਪ੍ਰਾਪਤ ਹੋਵੇਗਾ। ਆਓ ਹੁਣ ਰਹਾਉ ਵਾਲਾ ਬੰਦ ਹੈ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਇਹ ਮਨ ਤੇਰਾ ਭਾਈ। ਕਹਿੰਦੇ ਜਦ ਤੋਂ ਮੈਨੂੰ ਮੇਰੀ ਗੁਰੂ ਗ੍ਰੰਥ ਸਾਹਿਬ ਨਾਲ ਉਹ 35 ਮਹਾਂਪੁਰਸ਼ਾਂ ਦੀ ਬਾਣੀ, ਉਹਨਾਂ ਦਾ ਦਿੱਤਾ ਹੋਇਆ ਗਿਆਨ ਨਾਲ ਮੇਰੀ ਬਣ ਗਈ। ਬਣਨਾ ਹੁੰਦਾ ਕਿਸੇ ਨਾਲ ਆਪਣੀ ਬਣਦੀ ਹੈ ਜਦੋਂ ਆਪਾਂ ਉਹਦੇ ਕਹਿਣੇ ਵਿੱਚ ਆਉਂਦੇ ਹਾਂ, ਉਹਦੀ ਗੱਲ ਨੂੰ ਸੁਣਦੇ ਹਾਂ, ਸਮਝਦੇ ਹਾਂ, ਫਿਰ ਆਪਾਂ ਕਹਿੰਦੇ ਹਾਂ ਵੀ ਹੁਣ ਮੇਰੀ ਇਹਦੇ ਨਾਲ ਬਣ ਗਈ। ਜਿਸ ਤਰ੍ਹਾਂ ਦੁਨਿਆਵੀ ਤੌਰ 'ਤੇ ਵੀ ਆਪਾਂ ਰਿਸ਼ਤੇਦਾਰੀ ਵਿੱਚ ਚਾਹੇ ਕੋਈ ਨੇੜੇ ਦੀ ਵੀ ਹੋਵੇ, ਜੇ ਆਪਣੇ ਵਿਚਾਰ ਨਹੀਂ ਨਾ ਮਿਲਦੇ ਉਹਦੇ ਨਾਲ, ਤਾਂ ਆਪਣੀ ਉਹਦੇ ਨਾਲ ਬਣਦੀ ਨਹੀਂ, ਕਦੇ ਵੀ ਵਿਗੜ ਜਾਂਦੀ। ਜਦੋਂ ਆਪਣੇ ਵਿਚਾਰ ਕਿਸੇ ਨਾਲ ਮਿਲਦੇ ਨੇ, ਫਿਰ ਆਪਾਂ ਕਹਿੰਦੇ ਹਾਂ ਵੀ ਇਹਦੇ ਨਾਲ ਮੇਰੀ ਹੁਣ ਬਣ ਗਈ। ਇਸੇ ਤਰ੍ਹਾਂ ਹੀ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਨਾਲ ਆਪਣੇ ਵਿਚਾਰ ਮਿਲਦੇ ਨੇ, ਗੁਰੂ ਜੀ ਜੋ ਕਹਿੰਦੇ ਨੇ ਉਹ ਆਪਾਂ ਨੂੰ ਆਪਣੇ ਭਲੇ ਲਈ ਲੱਗਦਾ ਹੈ। ਗੁਰੂ ਦੇ ਗੁਣਾਂ ਨੂੰ ਆਪਾਂ ਧਾਰਨ ਕਰਨਾ ਲੱਗ ਜਾਂਦੇ ਹਾਂ, ਤਾਂ ਆਪਾਂ ਕਹਿੰਦੇ ਹਾਂ ਬਈ ਹਮ ਸੰਤਨ ਸਿਉ ਬਣ ਆਈ, ਹੁਣ ਗੁਰੂ ਸੰਤ ਨਾਲ ਮੇਰੀ ਬਣ ਗਈ, ਹੁਣ ਮੈਨੂੰ ਗੁਰੂ ਦੀ ਗੱਲ ਸਮਝਣ ਆਉਣ ਲੱਗ ਗਈ, ਸਮਝ ਆਉਣ ਲੱਗ ਗਈ। ਇਹ ਹੋਇਆ ਕਦੋਂ? ਪੂਰਬ ਲਿਖਿਆ ਭਾਈ।
ਇਹ ਮੇਰੇ ਪਿਛਲੇ ਕਰਮਾਂ ਕਰਕੇ ਇਹ ਮੈਨੂੰ ਸਮਝ ਆਈ ਹੈ। ਹੁਣ ਪਿਛਲੇ ਕਰਮ ਕੀ ਨੇ, ਪੁਰਬ ਅਸਲ ਮੇ ਹੁੰਦਾ ਕੀ ਹੈ, ਇਹਦੇ ਬਾਰੇ ਵੀ ਲੋਕਾਂ ਨੇ ਆਪਾਂ ਨੂੰ ਬਹੁਤ ਭੁਲੇਖੇ ਪਾਏ ਹੋਏ ਨੇ, ਭਟਕਣਾ ਵਿੱਚ ਪਾਇਆ ਹੋਇਆ ਹੈ। ਪੁਰਬ ਹੁੰਦਾ ਪਿਛਲਾ ਸਮਾਂ। ਉਹ ਇਹ ਨਹੀਂ ਵੀ ਆਪਾਂ ਨੂੰ ਇਹੀ ਸਮਝਾਇਆ ਗਿਆ ਵੀ ਇਹ ਕੋਈ ਤੁਹਾਡੇ ਪੁਰਾਣੇ ਜਨਮਾਂ ਦੀ, ਪਿਛਲੇ ਜਨਮਾਂ ਦੇ ਕਰਮ ਨੇ। ਇਹ ਪਿਛਲਾ ਸਮਾਂ ਉਹ ਹੁੰਦਾ ਹੈ ਜੋ ਸਮਾਂ ਲੰਘ ਗਿਆ, ਜਿਹਨੂੰ ਆਪਾਂ ਪਾਸਟ ਕਹਿੰਦੇ ਹਾਂ, ਭੂਤਕਾਲ ਕਹਿੰਦੇ ਹਾਂ। ਜਿਸ ਤਰ੍ਹਾਂ ਹੁਣ ਤੁਸੀਂ ਗੁਰਦੁਆਰਾ ਸਾਹਿਬ ਆਏ ਹੋ, ਤੁਹਾਡਾ ਪਿਛਲਾ ਕਰਮ ਕੀ ਹੈ? ਜਦੋਂ ਤੁਸੀਂ ਘਰੋਂ ਚੱਲ ਕੇ ਆਏ, ਉਹ ਪਿਛਲਾ ਕਰਮ ਬਣ ਗਿਆ, ਉਹ ਪੁਰਬਲਾ ਕਰਮ ਤੁਹਾਡਾ ਬਣ ਗਿਆ। ਚਾਹੇ ਉਹ ਇੱਕ ਸਕਿੰਟ ਹੈ, ਮਿੰਟ ਹੈ, ਇੱਕ ਦਿਨ ਹੈ, ਮਹੀਨਾ ਹੈ, ਸਾਲ ਹੈ, ਚਾਹੇ ਕੋਈ ਜਨਮ ਹੈ, ਉਹਨੂੰ ਕਹਿੰਦੇ ਨੇ ਪੁਰਬਲਾ ਕਰਮ। ਜਿਸ ਤਰ੍ਹਾਂ ਇੱਕ ਬੱਚਾ ਪੜ੍ਹ ਕੇ ਵਧੀਆ ਨੰਬਰ ਲੈਂਦਾ ਹੈ, ਪਾਸ ਹੁੰਦਾ, ਆਪਾਂ ਕਹਿੰਦੇ ਹਾਂ ਵੀ ਇਹਦੇ ਪੁਰਬਲੇ ਜਨਮਾਂ ਦੀ ਕਮਾਈ ਹੈ। ਉਹ ਕੀ ਕਮਾਈ ਹੁੰਦੀ ਹੈ? ਉਹਦੇ ਪਿਛਲੇ ਜਨਮਾਂ ਦੀ ਨਹੀਂ ਹੁੰਦੀ, ਉਹਨੇ ਪਿਛਲੇ ਸਾਲ ਭਰ ਜੋ ਵੀ ਮਿਹਨਤ ਕੀਤੀ ਹੈ, ਉਹਦਾ ਉਹਨੂੰ ਫਲ ਪ੍ਰਾਪਤ ਹੁੰਦਾ ਹੈ। ਉਹਦੇ ਹੁੰਦੀ ਹੈ ਪੁਰਬਲੇ ਜਨਮਾਂ ਦੀ ਮਿਹਨਤ। ਇਸੇ ਤਰ੍ਹਾਂ ਹੀ ਕਿਸਾਨ ਖੇਤੀ ਕਰਦੇ ਨੇ, ਉਹ 2, 4, 6 ਮਹੀਨੇ ਜਾਂ ਸਾਲ ਭਰ ਕਈ ਫਸਲਾਂ ਹੁੰਦੀਆਂ ਨੇ। ਉਹ ਫਸਲ ਨੂੰ ਜਦੋਂ ਉਹਨਾਂ ਨੂੰ ਫਸਲ ਪ੍ਰਾਪਤ ਹੁੰਦੀ ਹੈ ਤਾਂ ਉੱਥੇ ਵੀ ਆਪਾਂ ਕਹਿੰਦੇ ਹਾਂ ਵੀ ਇਹਦੇ ਕਰਮਾਂ ਦਾ ਫਲ ਮਿਲਿਆ, ਪੁਰਬਲੇ ਕਰਮਾਂ ਦਾ, ਕਿਉਂਕਿ ਉਹਨੇ 6 ਮਹੀਨੇ ਸਾਲ ਮਿਹਨਤ ਕੀਤੀ ਹੁੰਦੀ, ਉਹ ਕਰਮ ਕਮਾਏ ਹੁੰਦੇ ਨੇ। ਹੁਣ ਪੁਰਬਲਾ ਕਰਮ ਹੁੰਦਾ ਜੋ ਸਮਾਂ ਲੰਘ ਗਿਆ। ਹੁਣ ਕੋਈ ਅੱਜ ਜੇਲ੍ਹ ਵਿੱਚ ਬੈਠਾ ਹੈ ਤਾਂ ਕੀ ਉਹਨੇ ਪਿਛਲੇ ਜਨਮਾਂ ਵਿੱਚ ਮਾੜੇ ਕਰਮ ਕੀਤੇ ਸੀ? ਨਹੀਂ, ਜੋ ਸਮਾਂ ਲੰਘ ਗਿਆ ਇਸੇ ਜਨਮ ਵਿੱਚ ਉਹਨੇ ਚੋਰੀ ਕੀਤੀ, ਕਿਸੇ ਨੇ ਕੋਈ ਨਸ਼ੇ ਦੀਆਂ ਤਸਕਰੀਆਂ ਕੀਤੀਆਂ, ਉਹ ਇਸੇ ਲਈ ਅੱਜ ਜੇਲ੍ਹਾਂ ਵਿੱਚ ਬੈਠੇ ਨੇ। ਉਹਨਾਂ ਦੇ ਪੁਰਬਲੇ ਕਰਮ ਹੋ ਗਏ ਜੋ ਉਹਨਾਂ ਨੇ ਪਿੱਛੇ ਮਾੜੇ ਕਰਮ ਕਮਾਏ, ਉਹਨੂੰ ਕਹਿੰਦੇ ਨੇ ਪੁਰਬਲਾ ਕਰਮ, ਪੂਰਬ ਕਰਮ। ਹੁਣ ਕਹਿੰਦੇ ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਇਹ ਮਨ ਤੇਰਾ ਭਾਈ। ਕਹਿੰਦੇ ਜਦੋਂ ਮੈਂ ਪੁਰਬਲੇ ਕਰਮਾਂ ਨੂੰ, ਆਪਣੇ ਪਿਛਲੇ ਕਰਮਾਂ ਨੂੰ ਵਧੀਆ ਕੀਤਾ, ਗੁਰੂ ਘਰ ਆਇਆ, ਉਹ ਸਮਝ ਲਈ, ਸਿੱਖਿਆ ਲਈ, ਕਹਿੰਦੇ ਤਾਂ ਹੀ ਮੇਰੀ ਗੁਰੂ ਨਾਲ ਹੁਣ ਬਣ ਗਈ, ਗੁਰੂ ਨਾਲ ਮੇਰੀਆਂ ਵਿਚਾਰਾਂ ਮੇਲ ਖਾਣ ਲੱਗ ਗਈਆਂ, ਗੁਰੂ ਤੋਂ ਮੈਨੂੰ ਸਿੱਖਿਆ ਪ੍ਰਾਪਤ ਹੋਣ ਲੱਗ ਗਈ, ਸਮਝ ਆਉਣ ਲੱਗ ਗਈ। ਇਹ ਹੁੰਦਾ ਪੁਰਬਲਾ ਕਰਮ। ਨਹੀਂ ਸਾਰੇ ਹੋਰ ਘਰ ਵੀ ਬੈਠੇ ਨੇ। ਕਰਮ ਕਮਾਉਣਾ ਪੈਂਦਾ ਜੇ ਆਪਾਂ ਕੁਛ ਪ੍ਰਾਪਤ ਕਰਨਾ ਹੈ। ਜੇ ਫਸਲ ਪ੍ਰਾਪਤ ਕਰਨੀ ਹੈ, ਬੀਜ ਨੂੰ ਬੀਜਣਾ ਪੈਂਦਾ ਹੈ। ਜੇ ਕਿਸੇ ਬੱਚੇ ਨੇ ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ ਉਹਨੂੰ ਪੜ੍ਹਾਈ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਕਰਮ ਕਮਾਉਣਾ ਪੈਂਦਾ ਹੈ। ਕਹਿੰਦੇ ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਇਹ ਮਨ ਤੇਰਾ ਭਾਈ। ਕਹਿੰਦੇ ਮੈਂ ਹੁਣ ਹੇ ਗੁਰੂ ਜੀ, ਇਹ ਜਿਹੜਾ ਮੇਰਾ ਮਨ ਹੈ ਨਾ, ਇਹ ਹੁਣ ਤੇਰਾ ਹੋ ਗਿਆ, ਮੇਰਾ ਨਹੀਂ ਰਿਹਾ, ਕਿਉਂਕਿ ਮੈਨੂੰ ਤੇਰੀ ਸਿੱਖਿਆ, ਤੇਰਾ ਗਿਆਨ ਸਮਝ ਆਉਣ ਲੱਗ ਗਿਆ। ਫਿਰ ਸ਼ੁਰੂ ਤੇ ਕਹਿੰਦੇ ਨੇ ਹਮ ਸੰਤਨ ਸਿਉ ਬਣ ਆਈ, ਇਹ ਰਹਾਉ ਵਾਲਾ ਬੰਦ ਹੈ। ਸ਼ੁਰੂ ਤੇ ਕਹਿੰਦੇ ਨੇ ਹਮ ਸੰਤਨ ਕੀ ਰੇਨ ਪਿਆਰੀ, ਹਮ ਸੰਤਨ ਕੀ ਸ਼ਰਣਾ। ਹੁਣ ਆਪਾਂ ਸਮਝਿਆ ਵੀ ਸੰਤ ਸੰਤਨ ਗੁਰੂ ਗ੍ਰੰਥ ਸਾਹਿਬ ਆਪਣੇ ਲਈ ਉਹ ਮਹਾਂਪੁਰਸ਼ ਨੇ, ਜਿਨ੍ਹਾਂ ਦਾ ਗਿਆਨ ਆਪਾਂ ਰੋਜ਼ ਪੜ੍ਹਦੇ ਹਾਂ, ਸੁਣਦੇ ਹਾਂ, ਸਮਝਦੇ ਹਾਂ ਤੇ ਉਹਨਾਂ ਦੇ ਗੁਣਾਂ ਨੂੰ ਪ੍ਰਾਪਤ ਕਰਦੇ ਹਾਂ। ਹਮ ਸੰਤਨ ਕੀ ਰੇਨ ਪਿਆਰੀ, ਇਹ ਨਿਮਰਤਾ ਵਿੱਚ ਆ ਕੇ ਕਹਿੰਦੇ ਨੇ ਮੈਂ ਗੁਰੂ ਦੀ ਪੈਰਾਂ ਦੀ ਧੂੜ ਹਾਂ, ਕਿਉਂਕਿ ਜਿਹੜੀ ਪੈਰਾਂ ਦੀ ਮਿੱਟੀ ਹੁੰਦੀ ਹੈ ਨਾ, ਪੈਰਾਂ ਨੂੰ ਮਿੱਟੀ ਲੱਗੀ ਹੋਵੇ, ਉਹਦੀ ਕੋਈ ਕੀਮਤ ਨਹੀਂ ਹੁੰਦੀ। ਇਸੇ ਲਈ ਇੱਥੇ ਰੇਨ ਵਰਤਿਆ ਵੀ ਮੈਂ ਨਿਮਰਤਾ ਵਿੱਚ ਆ ਗਿਆ ਹੁਣ ਤੇ ਮੈਂ ਗੁਰੂ ਦੇ ਚਰਨਾਂ ਦੀ ਧੂੜ ਹਾਂ। ਹਮ ਸੰਤਨ ਕੀ ਸ਼ਰਣਾ, ਇਹ ਹੋਇਆ ਉਦੋਂ, ਨਿਮਰਤਾ ਕਦੋਂ ਆਈ? ਜਦੋਂ ਮੈਂ ਗੁਰੂ ਸੰਤ ਦੀ ਸ਼ਰਨ ਵਿੱਚ ਆ ਗਿਆ, ਗੁਰੂ ਦੇ ਕਹਿਣੇ ਵਿੱਚ ਆ ਗਿਆ, ਗੁਰੂ ਦੀ ਗੱਲ ਨੂੰ ਸਮਝਣ ਲੱਗ ਗਿਆ। ਫਿਰ ਕੀ ਹੋਇਆ? ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹੁਣ ਗੁਰੂ ਸੰਤ ਦੀ ਮੈਂ ਓਟ ਵਿੱਚ ਰਹਿਣਾ ਹੈ, ਉਹਦੇ ਆਸਰੇ ਵਿੱਚ ਰਹਿਣਾ। ਜਦੋਂ ਵੀ ਨਾ ਓਟ ਹੁੰਦੀ ਹੈ, ਜਦੋਂ ਮੰਨ ਲਓ ਮੀਂਹ ਪੈਂਦਾ, ਆਪਾਂ ਮੀਂਹ ਤੋਂ ਬਚਣ ਲਈ ਕੋਈ ਦਰਖਤ ਹੇਠਾਂ ਓਟ ਲੈ ਲੈਂਦੇ ਹਾਂ, ਕਦੇ ਕਿਤੇ ਜਿੱਥੇ ਆਪਾਂ ਨੂੰ ਉਹ ਨਾ ਲੱਗੇ, ਉਹਨੂੰ ਕਹਿੰਦੇ ਨੇ ਓਟ, ਓਟ ਆਸਰਾ। ਇਸੇ ਤਰ੍ਹਾਂ ਹੀ ਆਪਾਂ ਦੁਨਿਆਵੀ ਵਿਕਾਰਾਂ ਵਿਸ਼ਿਆਂ ਤੋਂ ਬਚਣ ਲਈ ਗੁਰੂ ਦੀ ਓਟ ਲੈਂਦੇ ਹਾਂ, ਗੁਰੂ ਦੇ ਸ਼ਬਦ ਦੀ ਓਟ, ਗੁਰੂ ਦੇ ਗਿਆਨ ਦੀ ਓਟ, ਆਸਰਾ ਭਾਵ।
ਕਹਿੰਦੇ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਜਦੋਂ ਮੈਂ ਗੁਰੂ ਦੀ ਓਟ ਆਸਰਾ ਲਿਆ, ਸੰਤ ਹਮਾਰਾ ਗਹਿਣਾ, ਹੁਣ ਗੁਰੂ ਦੇ ਦਿੱਤੇ ਹੋਏ ਗੁਣ ਨੇ ਜਿਹੜੇ ਸੰਤ ਦੇ ਦਿੱਤੇ ਹੋਏ ਮੈਨੂੰ ਗੁਣ ਨੇ, ਸਿੱਖਿਆ, ਇਹ ਮੇਰਾ ਗਹਿਣਾ ਬਣ ਗਿਆ। ਕਿਉਂਕਿ ਜਿਹੜਾ ਆਪਣੇ ਕੋਲ ਕੋਈ ਗਹਿਣੇ ਹੁੰਦੇ ਨਾ, ਜਿਹਨੂੰ ਆਪਾਂ ਸੋਨੇ ਦੇ ਗਹਿਣੇ ਕਹਿੰਦੇ ਆ, ਕੋਈ ਹੋਰ ਧਾਤ ਦੇ ਹੁੰਦੇ ਨੇ, ਤਾਂ ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਆਪਣੇ ਔਖੇ ਸਮੇਂ ਵਿੱਚ ਕਦੋਂ ਵੀ ਗਹਿਣਾ ਜਿਹੜਾ ਉਹ ਕੰਮ ਆ ਜਾਂਦਾ। ਜਦੋਂ ਕਿਸੇ ਨੂੰ ਕੋਈ ਔਖ ਪੈਂਦੀ ਹੈ ਤਾਂ ਉਹਨੂੰ ਵੇਚ ਕੇ ਉਹ ਆਪਣਾ ਕਾਰਜ ਕਰ ਲੈਂਦਾ, ਉਹਦਾ ਕੰਮ ਸਰ ਜਾਂਦਾ। ਉਹਨੂੰ ਆਪਾਂ ਕਹਿੰਦੇ ਹਾਂ ਗਹਿਣਾ, ਜਾਂ ਜ਼ਮੀਨ ਜਾਇਦਾਦ ਨੂੰ ਵੀ ਆਪਾਂ ਕਹਿ ਦਿੰਦੇ ਵੀ ਆਪਣਾ ਗਹਿਣਾ। ਇਸੇ ਲਈ ਕਹਿੰਦੇ ਜਦੋਂ ਤੂੰ ਗੁਰੂ ਦੇ ਓਟ ਆਸਰੇ ਵਿੱਚ ਆਇਆ, ਗੁਰੂ ਦੀ ਗਿਆਨ ਮੁਤਾਬਕ ਚੱਲਣਾ ਸ਼ੁਰੂ ਕਰ ਦਿੱਤਾ, ਤਾਂ ਗੁਰੂ ਨੇ ਤੈਨੂੰ ਗਿਆਨ ਦਾ ਗਹਿਣਾ ਦਿੱਤਾ, ਜਿਹੜਾ ਤੇਰੇ ਹਰ ਟਾਈਮ ਤੇਰੇ ਕੰਮ ਆਉਂਦਾ। ਜਦੋਂ ਵੀ ਤੂੰ ਗਲਤ ਪਾਸੇ ਜਾਂਦਾ, ਤੈਨੂੰ ਸਿੱਖਿਆ ਮਿਲਦੀ ਹੈ ਵੀ ਇਹ ਕੰਮ ਮੈਂ ਕਰਨਾ ਹੈ ਜਾਂ ਨਹੀਂ ਕਰਨਾ। ਅੱਗੇ ਕਹਿੰਦੇ ਰਹਾਉ ਵਾਲਾ ਬੰਦ ਹੈ, ਉਸ ਤੋਂ ਬਾਅਦ ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਕਹਿੰਦੇ ਹੁਣ ਗੁਰੂ ਸੰਤ ਨਾਲ ਹੀ ਮੇਰਾ ਲੈਣ ਦੇਣ ਹੈ, ਮੈਂ ਹੋਰ ਕਿਤੇ ਬਾਹਰ ਨਹੀਂ ਭਟਕਦਾ ਫਿਰਦਾ। ਕਿਸੇ ਹੋਰ ਨੂੰ ਸੰਤ ਸਮਝ ਕੇ ਮੈਂ ਭਟਕਣਾ ਜਿਹੜੀ ਮੇਰੀ ਆ ਉਹ ਖਤਮ ਹੋ ਗਈ, ਤੇ ਹੁਣ ਮੈਨੂੰ ਸਮਝ ਆਈ ਵੀ ਮੇਰੇ ਲਈ ਗੁਰੂ ਹੀ ਸੰਤ ਹੈ, ਉਹ ਮਹਾਂਪੁਰਸ਼ ਹੀ ਸੰਤ ਹਨ, ਉਹਨਾਂ ਦੇ ਦਿੱਤੇ ਹੋਏ ਗੁਣ ਹੀ ਮੇਰੇ ਲਈ ਸੰਤ ਹਨ। ਹੁਣ ਗੁਰੂ ਨਾਲ ਹੀ ਮੇਰਾ ਲੈਣ ਦੇਣ ਹੈ, ਗੁਰੂ ਨਾਲ ਹੀ ਮੇਰਾ ਵਰਤ ਵਿਵਹਾਰਾ ਹੈ। ਗੁਰੂ ਨਾਲ ਲੈਣ ਦੇਣ, ਗੁਰੂ ਨੂੰ ਮੈਂ ਆਪਣਾ ਮਨ ਦਿੰਦਾ ਤੇ ਗੁਰੂ ਤੋਂ ਉਹਨਾਂ ਦੇ ਗੁਣ ਪ੍ਰਾਪਤ ਕਰਦਾ, ਉਹ ਗੁਣ ਲੈਂਦਾ। ਮੈਂ ਗੁਰੂ ਨੂੰ ਆਪਣਾ ਮਨ ਦਿੱਤਾ ਤੇ ਗੁਰੂ ਤੋਂ ਗੁਣ ਲਏ, ਗੁਰੂ ਤੋਂ ਸਿੱਖਿਆ ਪ੍ਰਾਪਤ ਕਰੀ ਤੇ ਸੰਤਨ ਸਿਉ ਵਿਵਹਾਰਾ, ਗੁਰੂ ਨਾਲ ਹੀ ਹੁਣ ਮੇਰਾ ਵਰਤ ਵਿਵਹਾਰਾ ਹੈ। ਜਦੋਂ ਮੈਨੂੰ ਕੋਈ ਔਕੜ ਪੈਂਦੀ ਹੈ ਤਾਂ ਮੈਂ ਗੁਰੂ ਤੋਂ ਹੀ ਸਿੱਖਿਆ ਲੈਂਦਾ ਹੈ ਵੀ ਗੁਰੂ ਜੀ ਮੈਨੂੰ ਦੱਸੋ ਮੈਂ ਇਹ ਕਾਰਜ ਕਿਵੇਂ ਕਰਾਂ। ਕਿਉਂਕਿ ਭਾਵੇਂ ਆਪਾਂ ਕਾਰਜ ਕਰਦੇ ਹਾਂ, ਗੁਰੂ ਨੂੰ ਬੁਲਾਉਂਦੇ ਹਾਂ, ਪਰ ਆਪਾਂ ਸਿੱਖਿਆ ਨਹੀਂ ਲੈਂਦੇ, ਕਰਦੇ ਆਪਾਂ ਆਪਣੀ ਮਰਜ਼ੀ ਹੀ ਹਾਂ। ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਕਾਰਜ ਕਰਨਾ, ਕੋਈ ਪਹਿਲਾਂ ਪਾਠ ਕਰਾ ਲਓ, ਪਰ ਕੀ ਆਪਾਂ ਗੁਰੂ ਦੀ ਸਿੱਖਿਆ ਮੁਤਾਬਕ ਉਹ ਕਾਰਜ ਕਰਦੇ ਹਾਂ?
ਕਦੇ ਨਹੀਂ। ਕਰਨੀ ਆਪਾਂ ਆਪਣੀ ਮਰਜ਼ੀ ਹੀ ਹੁੰਦੀ ਹੈ। ਪਰ ਕਹਿੰਦੇ ਮੇਰਾ ਹੁਣ ਗੁਰੂ ਨਾਲ ਹੀ ਵਿਹਾਰਾ ਹੈ, ਗੁਰੂ ਨਾਲ ਹੀ ਵਰਤ ਵਰਤਾਵਾ ਹੈ। ਫਿਰ ਕੀ ਹੋਇਆ? ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਕਹਿੰਦੇ ਹੁਣ ਮੇਰਾ ਜਿਹੜਾ ਮਨ ਹੈ ਨਾ, ਉਹ ਕਹਿੰਦੇ ਭਗਤੀ ਵਾਲੇ ਭੰਡਾਰ ਨਾਲ ਭਰ ਗਿਆ, ਭਾਵ ਗਿਆਨ ਨਾਲ, ਗੁਰੂ ਦੇ ਗੁਣਾਂ ਨਾਲ ਉਹ ਭਰ ਗਿਆ। ਸੰਤਨ ਸਿਉ ਹਮ ਲਾਹਾ ਖਾਟਿਆ, ਕਹਿੰਦੇ ਮੈਂ ਗੁਰੂ ਤੋਂ ਇਹ ਲਾਹਾ ਖੱਟਿਆ। ਜੇ ਮੈਂ ਕੋਈ ਚੰਗਾ ਕਰਮ ਕਮਾਇਆ, ਮੈਂ ਗਿਆ, ਸੁਣਿਆ, ਬੈਠਿਆ, ਉਹਨੂੰ ਲਾਗੂ ਕੀਤਾ ਆਪਣੀ ਜ਼ਿੰਦਗੀ ਵਿੱਚ, ਤਾਂ ਮੈਂ ਉਹ ਗੁਣਾਂ ਤੋਂ ਲਾਹਾ ਪ੍ਰਾਪਤ ਕੀਤਾ, ਕੋਈ ਘਾਟਾ ਨਹੀਂ। ਕਿਉਂਕਿ ਆਪਾਂ ਉਹ ਚੀਜ਼ ਤਾਂ ਬਹੁਤ ਜਲਦੀ ਕਰਦੇ ਹਾਂ ਜਿੱਥੇ ਆਪਾਂ ਨੂੰ ਕੋਈ ਨੁਕਸਾਨ ਹੋਵੇ, ਪਰ ਜਿੱਥੇ ਕੋਈ ਲਾਹਾ ਹੋਵੇ ਨਾ, ਲਾਹੇ ਕੋ ਤੂੰ ਢੀਲਾ ਢੀਲਾ, ਉੱਥੇ ਜਿਹੜਾ ਆਪਣਾ ਮਨ ਹੈ ਨਾ, ਉਹ ਢਿੱਲਾ ਪੈ ਜਾਂਦਾ, ਉਹ ਆਲਸ ਵਿੱਚ ਆ ਜਾਂਦਾ, ਜਿੱਥੇ ਆਪਣੇ ਮਨ ਨੂੰ ਕੋਈ ਲਾਹਾ ਮਿਲਣਾ। ਹੁਣ ਗੁਰੂ ਤੋਂ ਕਹਿੰਦੇ ਮੈਂ ਗੁਣਾਂ ਦਾ ਲਾਹਾ ਖੱਟ ਲਿਆ, ਗੁਣ ਪ੍ਰਾਪਤ ਕਰ ਲਏ। ਅੱਗੇ ਕਹਿੰਦੇ ਸੰਤਨ ਮੋਕੋ ਪੂੰਜੀ ਸੌਂਪੀ। ਕਹਿੰਦੇ ਸੰਤ, ਗੁਰੂ ਸੰਤ ਨੇ ਹੁਣ ਮੈਨੂੰ ਗੁਣਾਂ ਦੀ ਪੂੰਜੀ ਸੌਂਪਤੀ। ਕਿਉਂਕਿ ਆਪਾਂ ਇਹ ਹੁੰਦਾ ਨਾ ਵੀ ਜਿਹੜਾ ਵੀ ਆਪਾਂ ਕੰਮ ਕਰੀਏ ਉਹਦੇ ਵਿੱਚ ਮੈਨੂੰ ਲਾਭ ਕੀ ਹੋਵੇ। ਆਪਣਾ ਹਰੇਕ ਦਾ ਮਨ ਇਹੀ ਹੁੰਦਾ ਵੀ ਮੈਂ ਦੁਕਾਨ ਕਰਦਾ, ਇਹਦੇ ਵਿੱਚ ਮੈਨੂੰ ਕੀ ਲਾਭ ਹੈ, ਮੈਂ ਕੋਈ ਨੌਕਰੀ ਕਰਦਾ, ਇਹਦੇ ਵਿੱਚ ਮੈਨੂੰ ਕਿਹੜੀ ਪੂੰਜੀ, ਕਿਹੜਾ ਲਾਭ ਮਿਲਦਾ, ਮੈਂ ਕੋਈ ਖੇਤੀਬਾੜੀ ਕਰਦਾ, ਕੋਈ ਹੋਰ ਬਿਜ਼ਨਸ ਕਰਦਾ। ਹਰੇਕ ਬੰਦਾ ਕਹਿੰਦਾ ਵੀ ਇਹਦੇ ਵਿੱਚ ਮੈਨੂੰ ਲਾਹਾ ਕੀ ਹੋਊ, ਮੈਨੂੰ ਲਾਭ ਕੀ ਮਿਲੂ, ਮੈਨੂੰ ਪੂੰਜੀ ਕਿੰਨੀ ਪ੍ਰਾਪਤ ਹੋਊ। ਇਸੇ ਤਰ੍ਹਾਂ ਹੀ ਜਦੋਂ ਆਪਾਂ ਗੁਰੂ ਸੰਤ ਕੋਲ ਆਉਂਦੇ ਹਾਂ, ਗੁਰੂ ਵੀ ਆਪਾਂ ਨੂੰ ਇੱਕ ਪੂੰਜੀ ਸੌਂਪਦਾ। ਭਾਵ ਆਪਾਂ ਨੂੰ ਸਮਝ ਨਹੀਂ, ਉਹ ਆਪਾਂ ਪੂੰਜੀ ਪ੍ਰਾਪਤ ਕਰਨਾ ਨਹੀਂ ਚਾਹੁੰਦੇ, ਪਰ ਫਿਰ ਵੀ ਜਿਹੜੇ ਕਰਨਾ ਚਾਹੁੰਦੇ ਨੇ ਨਾ, ਕਹਿੰਦੇ ਸੰਤਨ ਮੋਕੋ ਪੂੰਜੀ ਸੌਂਪੀ, ਗੁਰੂ ਸੰਤ ਨੇ ਮੈਨੂੰ ਗੁਣਾਂ ਦੀ ਪੂੰਜੀ ਸੌਂਪਤੀ, ਗਿਆਨ ਦਾ ਮੇਰੇ ਮਨ ਵਿੱਚ ਪ੍ਰਗਾਸ ਕਰਤਾ ਗੁਰੂ ਸੰਤ ਨੇ। ਕਹਿੰਦੇ ਤੋ ਉਤਰਿਆ ਮਨ ਕਾ ਧੋਖਾ। ਕਹਿੰਦੇ ਮੇਰੇ ਮਨ ਦੇ ਵਿੱਚ ਜਿਹੜੇ ਧੋਖੇ ਤੀ, ਛਲ ਕਪਟ ਤੀ, ਕਹਿੰਦੇ ਵਿਸ਼ੇ ਵਿਕਾਰ ਤੀ, ਜਿਹੜੀਆਂ ਮੈਂ ਗਲਤ ਆਦਤਾਂ ਵਿੱਚ ਪੈ ਕੇ ਆਪਣੇ ਜੀਵਨ ਨੂੰ ਬਰਬਾਦ ਕਰ ਰਿਹਾ ਸੀ, ਧੋਖੇ ਵਿੱਚ ਸੀ ਵੀ ਮੈਨੂੰ ਇਹ ਚੀਜ਼ਾਂ ਤੋਂ ਸੁੱਖ ਪ੍ਰਾਪਤ ਹੁੰਦਾ, ਪਰ ਸੁੱਖ ਹੈ ਹੇਤ ਬਹੁਤ ਦੁੱਖ ਲਾਗੈ।
ਕਹਿੰਦੇ ਜਦੋਂ ਕੋਈ ਸੁੱਖਾਂ ਨੂੰ, ਕਈ ਸੁੱਖ ਇਹੋ ਜਿਹੇ ਹੁੰਦੇ ਨੇ, ਉਹ ਆਪਾਂ ਨੂੰ ਅੱਜ ਲੱਗਦਾ ਵੀ ਇਹ ਚੀਜ਼ ਨੂੰ ਆਪਾਂ ਪੀ ਕੇ ਜਾਂ ਕੋਈ ਨਸ਼ਾ ਕਰਦੇ ਹਾਂ। ਉਹ ਨਸ਼ੇ ਵਾਲੇ ਬੰਦੇ ਨੂੰ ਲੱਗਦਾ ਵੀ ਮੈਂ ਇਹ ਤੋਂ ਸੁੱਖ ਪ੍ਰਾਪਤ ਕਰ ਰਿਹਾ, ਪਰ ਸੁੱਖ ਕੇ ਹੇਤ ਬਹੁਤ ਦੁੱਖ ਲੱਗ, ਪਰ ਉਹ ਇਹ ਨਹੀਂ ਸਮਝਦਾ ਵੀ ਆਉਣੇ ਵਾਲੇ ਸਮੇਂ ਵਿੱਚ ਇਹ ਤੇਰਾ ਸੁੱਖ ਦੁੱਖ ਬਣ ਜਾਣਾ, ਇਹ ਤੋਂ ਤੈਨੂੰ ਬਿਮਾਰੀਆਂ ਲੱਗਣੀਆਂ ਨੇ, ਤੇਰਾ ਜੀਵਨ ਹੈ ਜਿਹੜਾ ਉਹ ਬਰਬਾਦ ਹੋ ਜਾਣਾ। ਇਸੇ ਤਰ੍ਹਾਂ ਹੀ ਕਹਿੰਦੇ ਤਾਂ ਉਤਰਿਆ ਮਨ ਕਾ ਧੋਖਾ, ਜਿਹੜਾ ਮੇਰਾ ਮਨ ਧੋਖੇ ਵਿੱਚ ਸੀ, ਜਦੋਂ ਗੁਰੂ ਨੇ ਮੈਨੂੰ ਗੁਣਾਂ ਦੀ ਪੂੰਜੀ ਬਖਸ਼ੀ ਤਾਂ ਮੇਰੇ ਮਨ ਦੇ ਸਾਰੇ ਧੋਖੇ ਫਰੇਬ ਜਿਹੜੇ ਮਨ 'ਚ ਚੱਲਦੇ ਸੀ ਉਹ ਸਾਰੇ ਲਹਿ ਗਏ, ਮੈਨੂੰ ਸਹੀ ਰਸਤੇ ਦਾ ਪਤਾ ਲੱਗ ਗਿਆ। ਅੱਗੇ ਕਹਿੰਦੇ ਧਰਮ ਰਾਏ ਅਬ ਕਹਾ ਕਰੈ ਗੋ, ਜੋ ਫਾਟਿਓ ਸਗਲੋ ਲੇਖਾ। ਕਹਿੰਦੇ ਹੁਣ ਮੈਨੂੰ ਕਿਸੇ ਧਰਮ ਰਾਏ ਦਾ ਕੋਈ ਡਰ ਨਹੀਂ, ਕਿਉਂਕਿ ਮੈਂ ਆਪਣੇ ਜੀਵਨ ਵਿੱਚ ਕੋਈ ਗਲਤ ਕੀਤਾ ਹੀ ਨਹੀਂ, ਮੇਰਾ ਕੋਈ ਲੇਖਾ ਹੈ ਹੀ ਨਹੀਂ। ਹੁਣ ਥਾਣਿਆਂ ਵਿੱਚ ਕਿਹਨਾਂ ਦੇ ਨਾਮ ਹੁੰਦੇ ਨੇ? ਜਿਹੜੇ ਕੁਛ ਗਲਤ ਕਰਦੇ ਨੇ ਉਹਨਾਂ ਦੇ ਨਾਮ ਹੁੰਦੇ ਨੇ। ਜਦੋਂ ਫਿਰ ਕੋਈ ਪਿੰਡ ਵਿੱਚ ਕੋਈ ਪੁਲਿਸ ਆਉਂਦੀ ਹੈ ਤਾਂ ਉਹਨਾਂ ਨੂੰ ਹੀ ਡਰ ਹੁੰਦਾ ਵੀ ਮੇਰਾ ਹੀ ਨਾਂ ਉੱਥੇ ਬੋਲਦਾ, ਕਿਉਂਕਿ ਜਾਂ ਕੋਈ ਜਦੋਂ ਕਦੇ ਤਲਾਸ਼ੀ ਹੁੰਦੀ ਹੋਵੇ ਨਾ, ਆਪਾਂ ਤਲਾਸ਼ੀ ਦੀ ਲਾਈਨ ਵਿੱਚ ਹੋਈਏ ਤਾਂ ਡਰ ਉਹਦੇ ਮਨ ਵਿੱਚ ਹੁੰਦਾ ਜਿਹਦੇ ਕੋਲ ਕੋਈ ਗਲਤ ਵਸਤੂ ਹੁੰਦੀ ਹੈ, ਕੋਈ ਨਸ਼ੀਲਾ ਪਦਾਰਥ ਹੁੰਦਾ ਜਾਂ ਕੋਈ ਹੋਰ ਗੈਰ ਕਾਨੂੰਨੀ ਚੀਜ਼ ਹੁੰਦੀ ਹੈ। ਡਰ ਉਹਦੇ ਮਨ ਵਿੱਚ ਹੁੰਦਾ ਵੀ ਮੇਰੀ ਤਲਾਸ਼ੀ ਵੇਲੇ ਮੈਂ ਫੜਿਆ ਨਾ ਜਾਵਾਂ। ਜਿਹਦੇ ਕੋਲ ਕੁਛ ਹੈ ਹੀ ਨਹੀਂ ਉਹਨੂੰ ਕਿਸੇ ਦਾ ਕੋਈ ਡਰ ਨਹੀਂ ਹੁੰਦਾ। ਜਿੰਨਾ ਉਹਦੀ ਕੋਈ ਕਹਿੰਦਾ ਮੇਰੀ ਤਲਾਸ਼ੀ ਜਿੰਨੀ ਮਰਜ਼ੀ ਲੈ ਲਓ, ਮੇਰੇ ਕੋਲ ਕੁਛ ਹੈ ਹੀ ਨਹੀਂ। ਇਸੇ ਤਰ੍ਹਾਂ ਹੀ ਕਹਿੰਦੇ ਜਦੋਂ ਤੈਂ ਆਪਣੇ ਮਨ ਵਿੱਚ ਕੋਈ ਗਲਤ ਲਿਖਿਆ ਹੀ ਨਹੀਂ, ਤੇਰੀ ਜਿਹੜੀ ਸੋਚ ਹੈ, ਵਿਚਾਰ ਹੈ, ਉਹ ਵਧੀਆ ਨੇ, ਤਾਂ ਤੈਨੂੰ ਧਰਮ ਰਾਏ ਦਾ ਕਿਸੇ ਦਾ ਕੋਈ ਡਰ ਨਹੀਂ। ਡਰੀਏ ਤਾਂ ਜੇ ਕਿਛ ਪਾਪ ਕਮਾਈਐ। ਕਹਿੰਦੇ ਡਰ ਉਹਦੇ ਮਨ ਦੇ ਵਿੱਚ ਹੁੰਦਾ ਹੈ ਜਿਹੜੇ ਪਾਪ ਕਮਾਉਂਦੇ ਨੇ, ਗਲਤ ਸੋਚ ਰੱਖਦੇ ਨੇ ਮਨ ਵਿੱਚ। ਅੱਗੇ ਕਹਿੰਦੇ ਫਿਰ ਕੀ ਹੋਇਆ? ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ।
ਕਹਿੰਦੇ ਗੁਰੂ ਸੰਤ ਦੀ ਕਿਰਪਾ ਨਾਲ ਕਹਿੰਦੇ ਮੇਰੇ ਮਨ ਵਿੱਚ ਹੁਣ ਮਹਾ ਆਨੰਦ ਆ ਗਿਆ। ਇੱਕ ਹੁੰਦਾ ਆਨੰਦ, ਇੱਕ ਹੁੰਦਾ ਮਹਾ ਆਨੰਦ, ਵੀ ਬਹੁਤ ਜ਼ਿਆਦਾ। ਕਿਉਂਕਿ ਜਿਹੜੀ ਆਨੰਦ ਦੀ ਅਵਸਥਾ ਹੈ ਨਾ, ਇਹੀ ਆਪਾਂ ਲੱਭਦੇ ਫਿਰਦੇ ਹਾਂ ਵੀ ਮੈਨੂੰ ਕਿਤੋਂ ਮੇਰੇ ਮਨ ਵਿੱਚ ਸਹਿਜ ਆ ਜਾਵੇ, ਟਿਕਾ ਆ ਜਾਵੇ, ਸੰਤੋਖ, ਸਬਰ ਸੰਤੋਖ ਆ ਜਾਵੇ, ਮੇਰੇ ਮਨ ਨੂੰ ਆਨੰਦ ਆ ਜਾਵੇ। ਜਦੋਂ ਆਨੰਦ ਆ ਜਾਂਦਾ ਨਾ, ਤਾਂ ਬੰਦੇ ਦੀਆਂ ਸਾਰੀਆਂ ਭਟਕਣਾ ਸਭ ਜਿਹੜਾ ਇੱਧਰ ਉੱਧਰ ਭਟਕਦਾ, ਸਾਰੀਆਂ ਖਤਮ ਹੋ ਜਾਂਦੀਆਂ, ਬੰਦਾ ਟਿਕਾ ਵਿੱਚ ਆ ਜਾਂਦਾ। ਫਿਰ ਜਦੋਂ ਕੋਈ ਗੱਲ ਚੱਲਦੀ ਹੈ ਤਾਂ ਉਹਨੂੰ ਕੋਈ ਕਾਹਲ ਨਹੀਂ ਪੈਂਦੀ ਵੀ ਮੈਂ ਛੇਤੀ ਉੱਠ ਕੇ ਚਲੇ ਜਾਵਾਂ। ਕਿਉਂਕਿ ਸਭ ਤੋਂ ਜਿਹੜੀ ਆਪਾਂ ਜ਼ਿੰਦਗੀ ਵਿੱਚ ਗੁਣ ਪ੍ਰਾਪਤ ਕਰਨਾ ਨਾ, ਉਹੀ ਕਰਨਾ ਵੀ ਆਪਣੇ ਮਨ ਵਿੱਚੋਂ ਜਿਹੜੀ ਕਾਹਲ ਹੈ ਇਹ ਖਤਮ ਹੋ, ਕਿਉਂਕਿ ਕਾਹਲ ਕਰਕੇ ਹੀ ਸਾਰੇ ਗਲਤ ਕਰਮ ਹੁੰਦੇ ਨੇ। ਜਿਸ ਤਰ੍ਹਾਂ ਕੋਈ ਐਕਸੀਡੈਂਟ ਹੁੰਦੇ ਨੇ, ਉਹ ਕਾਹਲ ਕਰਕੇ ਹੀ ਹੁੰਦੇ ਨੇ। ਜਿਹੜੇ ਲੋਕ ਕਾਹਲੀ ਕਰਦੇ ਨੇ ਮੈਂ ਛੇਤੀ ਪਹੁੰਚ ਜਾਵਾਂ, ਤਾਂ ਉਹਨਾਂ ਦੇ ਐਕਸੀਡੈਂਟ ਹੁੰਦੇ ਨੇ। ਇਸੇ ਤਰ੍ਹਾਂ ਹੀ ਜਦੋਂ ਆਪਾਂ ਜੀਵਨ ਵਿੱਚ ਵੀ ਹਰੇਕ ਕਰਮ ਲਈ ਕਾਹਲ ਕਰਦੇ ਹਾਂ, ਤਾਂ ਕੋਈ ਵਧੀਆ ਕਰਮ ਨਹੀਂ ਹੁੰਦਾ, ਉਹ ਸਫਲ ਨਹੀਂ ਹੁੰਦਾ। ਜਦੋਂ ਆਪਾਂ ਕਾਹਲ ਕਰਦੇ ਹਾਂ, ਕਾਹਲ ਵਿੱਚ ਬਣਾਇਆ ਹੋਇਆ ਖਾਣਾ ਉਹ ਵੀ ਕਦੇ ਵਧੀਆ ਨਹੀਂ ਬਣਦਾ। ਇਸੇ ਲਈ ਕਹਿੰਦੇ ਜਦੋਂ ਤੇਰੇ ਜੀਵਨ ਵਿੱਚ ਸਹਿਜ ਆ ਗਿਆ, ਫਿਰ ਟਿਕਾ ਆ ਗਿਆ, ਸਬਰ ਸੰਤੋਖ ਆ ਗਿਆ, ਤਾਂ ਉਹ ਮਹਾ ਆਨੰਦ ਨੂੰ ਪ੍ਰਾਪਤ ਕਰ ਲਿਆ। ਕਹਿੰਦੇ ਮਹਾ ਆਨੰਦ ਭਏ ਸੁਖ ਪਾਇਆ, ਹੁਣ ਮੇਰੇ ਮਨ ਵਿੱਚ ਆਨੰਦ ਆਉਣ ਕਰਕੇ ਸੁੱਖਾਂ ਦੀ ਮੈਨੂੰ ਪ੍ਰਾਪਤੀ ਹੋ ਗਈ। ਸੰਤਨ ਕੈ ਪ੍ਰਸਾਦੇ, ਗੁਰੂ ਸੰਤ ਦੀ ਕਿਰਪਾ ਨਾਲ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਪਰ ਕਹਿੰਦੇ ਉਹ ਅਚਰਜ ਪ੍ਰਭੂ ਹੈ ਜਿਹੜਾ, ਕਹਿੰਦੇ ਉਹਦੇ ਜਦੋਂ ਮੈਂ ਰੰਗਾਂ ਵਿੱਚ ਰੰਗਿਆ ਗਿਆ, ਗੁਰੂ ਦੇ ਗਿਆਨ ਵਿੱਚ ਮੈਂ ਜਦੋਂ ਮੇਰਾ ਮਨ ਰਤ ਗਿਆ, ਕਹਿੰਦੇ ਕਹੋ ਨਾਨਕ ਹਰ ਸਿਉ ਮਨ ਮਾਨਿਆ। ਹੁਣ ਇਹ ਗੱਲ ਸਮਝਣ ਵਾਲੀ ਹੈ, ਜਦੋਂ ਆਪਣਾ ਗੱਲ ਮਨ ਹੈ ਜਿਹੜਾ ਨਾ ਕਿਸੇ ਗੱਲ ਪ੍ਰਤੀ ਮੰਨ ਜਾਂਦਾ ਵੀ ਮੈਂ ਆਹ ਗੱਲ ਨੂੰ ਸਮਝਣਾ ਜਾਂ ਮੈਂ ਆਹ ਕੰਮ ਨੂੰ ਕਰਨਾ, ਤਾਂ ਤੁਹਾਡੇ ਲਈ ਕੁਛ ਵੀ ਨਹੀਂ। ਜਦੋਂ ਆਪਾਂ ਮਨ ਨਾ ਕਰੀਏ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਜਾਂ ਉਹਦੇ ਵਿੱਚ ਆਪਣਾ ਮਨ ਹੋਵੇ ਨਾ, ਤਾਂ ਆਪਾਂ ਨੂੰ ਉਹ ਕੋਈ ਔਖਾ ਨਹੀਂ ਲੱਗਦਾ, ਚਾਹੇ ਉਹ ਕੰਮ ਜਿੰਨਾ ਮਰਜ਼ੀ ਸਖਤ ਹੋਵੇ। ਜਦੋਂ ਆਪਣਾ ਮਨ ਨਹੀਂ ਹੁੰਦਾ ਤਾਂ ਆਪਾਂ ਨੂੰ ਛੋਟਾ ਕੰਮ ਵੀ ਬਹੁਤ ਪਹਾੜ ਲੱਗਣ ਲੱਗ ਜਾਂਦਾ ਕਈ ਵਾਰ।
ਇਸੇ ਲਈ ਕਹਿੰਦੇ, ਕਹੋ ਨਾਨਕ ਹਰਿ ਸਿਉ ਮਨ ਮਾਨਿਆ। ਹੁਣ ਕਹਿੰਦਾ ਮੇਰਾ ਉਹ ਅਚਰਜ ਪ੍ਰਭੂ ਪ੍ਰਤੀ, ਉਹ ਅਕਾਲ ਪੁਰਖ ਪ੍ਰਤੀ, ਉਹ ਗੁਰੂ ਪ੍ਰਤੀ, ਗੁਰੂ ਦੇ ਗਿਆਨ ਪ੍ਰਤੀ, ਗੁਰੂ ਦੇ ਸ਼ਬਦ ਪ੍ਰਤੀ, ਗੁਰੂ ਦੇ ਗੁਣਾਂ ਪ੍ਰਤੀ ਮੇਰਾ ਮਨ ਮੰਨ ਗਿਆ ਵੀ ਮੈਂ ਸਿੱਖਿਆ ਲੈਣੀ ਹੈ, ਮੈਂ ਸਮਝ ਲੈਣੀ ਹੈ ਤੇ ਮੈਂ ਆਪਣੇ ਜੀਵਨ ਨੂੰ ਸੋਹਣਾ ਤੇ ਸੁਚੱਜਾ ਬਣਾਉਣਾ ਹੈ। ਮੈਂ ਗੁਰੂ ਸੰਤ ਤੋਂ, ਗੁਰੂ ਸਾਧ ਤੋਂ, ਗੁਰੂ ਬ੍ਰਹਮ ਗਿਆਨੀ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਸੋਹਣਾ ਤੇ ਸੁਚੱਜਾ ਬਣਾਉਣਾ ਹੈ। ਹੋਊ ਉਦੋਂ ਜਦੋਂ ਆਪਣਾ ਮਨ ਮੰਨ ਗਿਆ। ਜਿਹੜੇ ਕੰਮ ਲਈ ਮਨ ਮੰਨਦਾ, ਉਹੀ ਆਪਣਾ ਮਨ ਫਿਰ ਉਹੀ ਕਰਮ ਕਰਦਾ ਹੈ। ਇਸੇ ਲਈ ਇਸ ਸ਼ਬਦ ਦਾ ਸੰਖੇਪ ਸਾਰ ਇਹੀ ਹੈ ਵੀ ਆਪਾਂ ਕਿਤੇ ਹੋਰ ਭਟਕਦੇ ਨਹੀਂ ਫਿਰਨਾ ਵੀ ਮੈਨੂੰ ਕੋਈ ਸੰਤ ਮਿਲ ਜਾਵੇ ਜਿਹੜਾ ਮੈਨੂੰ ਸਿੱਖਿਆ ਦੇਵੇ, ਕਿਉਂਕਿ ਆਪਣੇ ਲਈ ਗੁਰੂ ਤੋਂ ਵੱਡਾ, ਗੁਰੂ ਨਾਨਕ ਤੋਂ ਵੱਡਾ ਕੋਈ ਹੋਰ ਸੰਤ ਨਹੀਂ ਹੈ। ਜੇ ਤੁਹਾਨੂੰ ਲੱਗਦਾ ਵੀ ਇਹਨਾਂ ਤੋਂ ਵੱਡਾ ਕੋਈ ਸੰਤ ਹੈ, ਫਿਰ ਆਪਣਾ ਮਨ ਨਹੀਂ ਮੰਨਿਆ ਹੋਇਆ। ਇਸੇ ਲਈ ਆਇਆ ਕਰੋ, ਹਰ ਐਤਵਾਰ ਆਪਾਂ ਵਿਚਾਰਾਂ ਕਰਦੇ ਹਾਂ, ਹਾਜ਼ਰੀਆਂ ਰੋਜ਼ ਲਵਾਇਆ ਕਰੋ, ਆਪਣੇ ਮਨ ਨੂੰ ਮਨਾਓ ਗੁਰੂ ਦੀ ਸਿੱਖਿਆ ਸਮਝਣ ਲਈ, ਤਾਂ ਹੀ ਆਪਣਾ ਜੀਵਨ ਹੈ ਸੋਹਣਾ ਤੇ ਸੁਚੱਜਾ ਬਣ ਸਕਦਾ ਹੈ। ਵਿਚਾਰਾਂ ਕਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।